ਸ਼੍ਰੋਮਣੀ ਅਕਾਲੀ ਦਲ ਦੇ ਬਾਗੀਆਂ ਨੇ ਮੀਟਿੰਗ ਸੱਦ ਲਈ ਹੈ। 15 ਜੁਲਾਈ ਨੂੰ ਇਹ ਮੀਟਿੰਗ ਹੋਣੀ ਹੈ, ਪਰ ਉਸ ਤੋਂ ਪਹਿਲਾਂ ਬਾਗੀ ਆਪਣੇ ਪੈਂਤੜੇ 'ਚ ਆਪ ਹੀ ਫਸਦੇ ਹੋਏ ਨਜ਼ਰ ਆ ਰਹੇ ਨੇ। ਕਿਸੇ ਸਮੇਂ ਬਾਗੀ ਕਿਸੇ ਚੀਜ਼ ਦਾ ਵਿਰੋਧ ਕਰਦੇ ਸੀ, ਅੱਜ ਉਸੇ ਚੀਜ਼ ਦੇ ਸਹਾਰੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹ ਘੇਰਨ ਦੀ ਕੋਸ਼ਿਸ਼ ਕਰ ਰਹੇ ਨੇ। ਬਾਗੀਆਂ ਦਾ ਇੱਥੇ ਦੂਹਰਾ ਸਟੈਂਡ ਜਿਹੜਾ ਆ ਉਹ ਵੀ ਵਿਖਾਈ ਦੇ ਰਿਹਾ ਹੈ। ਕਿਸੇ ਸਮੇਂ ਜਸਟਿਸ ਰਣਜੀਤ ਸਿੰਘ ਦੀ ਬੇਅਦਬੀਆਂ ਤੇ ਗੋਲੀਕਾਂਡ ਬਾਰੇ ਰਿਪੋਰਟ ਨੂੰ ਜਿਹੜਾ ਉਹ ਰੱਦੀ 'ਚ ਵੇਚਣ ਦੀਆਂ ਗੱਲਾਂ ਕਰਨ ਵਾਲੇ ਬਾਗੀ ਹੁਣ ਉਸੇ ਰਿਪੋਰਟ ਦਾ ਸਹਾਰਾ ਲੈ ਕੇ ਸੁਖਬੀਰ ਬਾਦਲ ਨੂੰ ਘੇਰ ਰਹੇ ਨੇ। ਆਖਿਰਕਾਰ ਬਾਗੀਆਂ ਦਾ ਦੋਗਲਾ ਚਿਹਰਾ, ਰਿਪੀਟ, ਆਖਿਰਕਾਰ ਬਾਗੀਆਂ ਦਾ ਦੋਹਰਾ ਚਿਹਰਾ ਅਤੇ ਦੋਹਰੇ ਮਾਪਦੰਡ ਕਿਵੇਂ ਸਾਹਮਣੇ ਆ ਰਹੇ ਨੇ, ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕੈਪਟਨ ਅਮਰਿੰਦਰ ਸਿੰਘ ਜਦੋਂ 2017 ਦੇ ਵਿੱਚ ਸੱਤਾ 'ਚ ਆਏ ਤਾਂ ਉਹਨਾਂ ਨੇ ਪੰਜਾਬ ਦੇ ਵਿੱਚ ਹੋਈਆਂ ਸਮੁੱਚੀਆਂ ਬੇਅਦਬੀਆਂ, ਗੋਲੀਕਾਂਡਾਂ ਦੀ ਜਾਂਚ ਦੇ ਲਈ ਇੱਕ ਕਮੇਟੀ ਬਣਾਈ। ਜਿਹੜੀ ਜਾਂਚ ਕਮੇਟੀ ਬਣੀ ਉਸ ਦੀ ਅਗਵਾਈ ਜਸਟਿਸ ਰਣਜੀਤ ਸਿੰਘ ਨੇ ਕੀਤੀ। ਜਸਟਿਸ ਰਣਜੀਤ ਸਿੰਘ ਨੇ ਇਸ ਰਿਪੋਰਟ ਦੇ ਵਿੱਚ ਬੜੇ ਵੱਡੇ ਖੁਲਾਸੇ ਕੀਤੇ, ਉਹ ਅੱਜ ਵੀ ਮੌਜੂਦ ਨੇ। ਬਾਗੀ ਉਸ ਸਮੇਂ ਜਦੋਂ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਆਈ ਤਾਂ ਉਸ ਸਮੇਂ ਜਿਹਦੇ ਵਿੱਚ ਪਰਮਿੰਦਰ ਸਿੰਘ, ਬਾਗੀਆਂ ਦੀ ਗੱਲ ਕਰੀਏ, ਪਰਮਿੰਦਰ ਸਿੰਘ ਢੀਂਡਸਾ, ਚੰਦੂ ਮਾਜਰਾ, ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ, ਇਹ ਸਾਰੇ ਉਹ ਲੋਕ ਨੇ ਜਿਹੜੇ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਨੂੰ ਕਹਿੰਦੇ ਸੀ ਕਿ 5-5 ਰੁਪਏ 'ਚ ਰੱਦੀ 'ਚ ਵੇਚ ਦਿੱਤੀ ਜਾਵੇ। ਇਹ ਰਿਪੋਰਟ ਰੱਦੀ 'ਚ ਜਾਣ ਵਾਲੀ ਹੈ, ਰਿਪੋਰਟ ਨਹੀਂ, ਇਹ ਜਿਹੜਾ ਰੱਦੀ ਦਾ ਮਾਲ ਹੈ, ਇਹ ਗੱਲ ਕਹਿੰਦੇ ਸੀ। ਅੱਜ ਬਾਗੀਆਂ ਨੂੰ ਉਸੇ ਰੱਦੀ ਦੇ ਮਾਲ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚੀਜ਼ਾਂ ਲੱਭ ਰਹੀਆਂ ਨੇ। ਇਹ ਕਿਵੇਂ ਸੰਭਵ ਹੋ ਸਕਦਾ ਹੈ ਕਿ ਬਾਗੀ ਇਸ ਤੁੱਛ ਰਾਜਨੀਤੀ ਕਹਿ ਸਕਦੇ ਆਪਾਂ ਕਰ ਰਹੇ ਨੇ ਕਿ ਜਦੋਂ ਤੁਹਾਨੂੰ ਜੀ ਕਰੇ ਉਹ ਚੀਜ਼ ਰੱਦੀ ਹੋ ਜਾਂਦੀ ਹੈ, ਜਦੋਂ ਤੁਹਾਨੂੰ ਮੌਕੇ ਹੋਵੇ, ਤੁਹਾਨੂੰ ਮੌਕਾ ਪ੍ਰਸਤੀ ਦੀ ਲੋੜ ਹੋਵੇ ਤਾਂ ਤੁਸੀਂ ਉਸ ਚੀਜ਼ ਨੂੰ ਕਹਿ ਦਿੰਦੇ ਹੋ ਕਿ ਇਹਦੇ ਕਰਕੇ ਇਹ ਹੋਇਆ। ਅਸਲ 'ਚ ਬਾਗੀਆਂ ਨੇ ਇੱਕ ਇਕੱਤਰਤਾ ਕੀਤੀ ਜਲੰਧਰ ਦੇ ਵਿੱਚ, ਜਿਹਦੇ 'ਚ ਲਾਵਾਡਿਓ, ਸਿਕੰਦਰ ਮਲੂਕਾ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਸੁਰਜੀਤ ਸਿੰਘ ਰਖੜਾ, ਪਰਮਿੰਦਰ ਸਿੰਘ ਢੀਂਡਸਾ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਜਥੇਦਾਰ ਸੁੱਚਾ ਸਿੰਘ ਛੋਟੇਪੁਰ, ਭਾਈ ਮਨਜੀਤ ਸਿੰਘ, ਗਗਨਜੀਤ ਬਰਨਾਲਾ, ਸੁਰਿੰਦਰ ਸਿੰਘ ਭੁੱਲੇ ਰਾਠਾਂ, ਭੁੱਲੇਵਾਰ ਰਾਠਾਂ, ਇਹ ਸਾਰੇ ਮੌਜੂਦ ਸੀ। ਇਸ ਤੋਂ ਇਲਾਵਾ ਕਈ ਹੋਰ ਵੀ ਸੀਗੇ, ਮੌਜੂਦ ਸੀ। ਉੱਥੇ ਇਹ ਗੱਲ ਕਹੀ ਗਈ ਕਿ ਜਸਟਿਸ ਰਣਜੀਤ ਸਿੰਘ ਦੀ ਜਿਹੜੀ ਰਿਪੋਰਟ ਹੈ, ਜਿਹੜੀ ਉਹਦੀ ਕਿਤਾਬ ਹੈ, ਉਹਦੇ ਕਰਕੇ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੋਇਆ। ਜਿਹੜਾ ਇਹ ਐਲਾਨੀਆ ਹੈ ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਪਾਰਟੀ ਜਿਹੜੇ ਚਿੰਤਾਜਨਕ ਪਹਿਲੂ ਨੇ ਇਸ ਕਿਤਾਬ ਦੇ ਰਾਹੀਂ, ਉਸ ਰਿਪੋਰਟ ਦੇ ਰਾਹੀਂ ਆਏ, ਜਿਹਦੇ ਵਿੱਚ ਜਿਹੜਾ ਸਨਸਨੀਖੇਜ਼ ਚਿੰਤਾਜਨਕ ਪਹਿਲੂ ਸਾਹਮਣੇ ਆਏ, ਇਹਨਾਂ ਖੁਲਾਸਿਆਂ ਕਾਰਨ ਹੀ ਅੱਜ ਪਾਰਟੀ ਦਾ ਇਹ ਹਸ਼ਰ ਹੋਇਆ। ਇਸ ਮਾਮਲੇ 'ਚ ਸੰਗਤ ਦੀ ਭਾਵਨਾ ਨੂੰ ਸਮਝਦੇ ਹੋਏ ਸਾਰੇ ਆਗੂਆਂ ਨੇ ਆਪਣੇ ਆਪ ਦੀ ਜ਼ਿੰਮੇਵਾਰੀ ਨੂੰ ਕਬੂਲਦੇ ਹੋਏ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਗੁਰੂ ਸਾਹਿਬ ਤੋਂ ਇਹਨਾਂ ਦੀ ਹੋਈਆਂ ਭੁੱਲਾਂ ਦੀ ਖਿਮਾ ਜਾਚਨਾ ਕੀਤੀ ਸੀ। ਤਾਂ ਇਹ ਇੱਕ ਹੁਣ ਗੱਲ ਹੈ, ਤੁਹਾਨੂੰ ਯਾਦ ਹੋਵੇਗਾ ਉਸ ਸਮੇਂ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਨੇ ਆ ਜੇ ਉਪਲਬਧ ਹੋਈਆਂ। 2017 ਤੋਂ ਬਾਅਦ ਅਕਾਲੀ ਦਲ ਦੇ ਇਹ ਸਾਰੇ ਆਗੂ ਬੇਸ਼ੱਕ ਅੱਜ ਇਹ ਗਲਾਂ 'ਚ ਸਰੋਪੋ ਪਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਭੁੱਲਾਂ ਦੀ ਮਾਫੀ ਮੰਗ ਰਹੇ ਹੋਣ, ਪਰ ਉਸ ਸਮੇਂ ਇਹਨਾਂ ਨੂੰ ਪਤਾ ਨਹੀਂ ਸੀ, ਇੰਨੀ ਇਹਨਾਂ ਨੂੰ ਸਿਆਸਤ ਦੀ ਇੰਨੀ ਸਮਝ ਨਹੀਂ ਹੈ ਕਿ ਅਸੀਂ ਕੀ ਕਰ ਰਹੇ ਹਾਂ, ਕੀ ਨਹੀਂ ਕਰ ਰਹੇ। ਇਹ ਆਪਣੇ ਆਪ ਨੂੰ ਕਹਿੰਦੇ ਆ, ਸਿਕੰਦਰ ਸਿੰਘ ਮਲੂਕਾ ਕਹਿੰਦੇ ਮੈਨੂੰ 50 ਸਾਲ ਹੋ ਗਏ। ਤੁਹਾਨੂੰ 50 ਸਾਲਾਂ 'ਚ ਹੀ ਨਹੀਂ ਪਤਾ ਆਇਆ ਕਿ ਇਹ ਸਹੀ ਹੈ ਕਿ ਗਲਤ ਹੈ। ਤੁਸੀਂ ਉਸ ਸਮੇਂ ਕਹਿੰਦੇ ਸੀ ਕਿ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਤਾਂ ਰੱਦੀ 'ਚ ਜਾਣ ਵਾਲੀ ਹੈ। ਅੱਜ ਤੁਹਾਨੂੰ ਕਿਵੇਂ ਚੇਤਾ ਆ ਗਿਆ ਕਿ ਇਸ ਰਿਪੋਰਟ ਕਰਕੇ ਜਿਹੜੇ 'ਚ ਸਨਸਨੀਖੇਜ਼ ਖੁਲਾਸੇ ਹੋਇਆ? ਖੁਲਾਸੇ ਤਾਂ ਉਸ ਰਿਪੋਰਟ ਦੇ ਵਿੱਚ ਸਾਰੇ ਕੁਝ ਸੀ। ਜਸਟਿਸ ਰਣਜੀਤ ਸਿੰਘ ਨੇ ਆਪਣੀ ਕਿਤਾਬ ਦੇ ਵਿੱਚ ਜਾਂ ਉਹ ਇੱਕ ਕਥਿਤ ਤੌਰ ਦੇ ਉੱਤੇ, ਕਥਿਤ ਤਾਂ ਨਹੀਂ, ਇੱਕ ਇੰਟਰਵਿਊ ਦੇ ਵਿੱਚ ਜਿਹੜਾ ਉਹਨਾਂ ਨੇ ਕਿਹਾ, ਖੁਲਾਸੇ ਕੀਤੇ ਨੇ, ਉਹ ਤਾਂ ਸਾਰਾ ਕੁਝ ਰਿਪੋਰਟ ਦੇ ਵਿੱਚ ਧਰਿਆ ਧਰਾਇਆ ਪਿਆ ਆ। ਉਸ ਸਮੇਂ ਦੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗੁਰਮੁਖ ਸਿੰਘ ਦੇ ਵੀ ਇਹ ਗੱਲ ਪਹਿਲਾਂ ਕਹਿ ਚੁੱਕੇ ਸੀ। ਇਹ ਗੱਲ ਸਾਰੀ ਕਹੀ ਗਈ ਕਿ ਡੇਰਾ ਸੱਚਾ ਸੌਦੇ ਵਾਲੇ ਸਾਧ ਨੂੰ ਮੁਆਫੀ ਕਿਵੇਂ ਮਿਲੀ ਹੈ, ਕਿੱਥੇ ਮੀਟਿੰਗ ਹੋਈ, ਅਕਸ਼ੇ ਕੁਮਾਰ ਦੇ ਘਰ ਮੀਟਿੰਗ ਹੋਈ, ਕਿਵੇਂ ਹੋਇਆ, ਡਾਕਟਰ ਦਲਜੀਤ ਚੀਮਾ ਲੈ ਕੇ ਆਏ, ਸਾਰਾ ਕੁਝ। ਅੱਜ ਤੁਹਾਨੂੰ ਡਾਕਟਰ ਦਲਜੀਤ ਚੀਮਾ ਵੀ ਬੁਰੇ ਲੱਗਣ ਲੱਗ ਗਏ, ਉਦੋਂ ਤੁਸੀਂ ਕਿੱਥੇ ਸੀ? ਕੁੱਲ ਮਿਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀਆਂ ਦੀ ਸਿਆਸਤ ਇਸ ਗੱਲ ਦੇ ਉੱਤੇ ਨਿਰਭਰ ਕਰਦੀ ਹੈ ਕਿ ਉਹ ਮੌਕਾ ਪ੍ਰਸਤੀ ਕਿੰਨੀ ਕੁ ਵਰਤਦੇ ਆ। ਇਸ ਗੱਲ ਨੇ ਇਹ ਚੀਜ਼ ਸਪਸ਼ਟ ਕਰਤੀ। ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਨੂੰ ਉਸ ਸਮੇਂ ਜਿਹੜਾ ਉਹ ਸਿੱਟਣ ਦੀ ਗੱਲ ਕਹਿਣ ਵਾਲੇ ਲੋਕ ਅੱਜ ਉਸੇ ਰਿਪੋਰਟ ਚੋਂ ਚੀਜ਼ਾਂ ਲੱਭ-ਲੱਭ ਕੇ ਸੁਖਬੀਰ ਬਾਦਲ ਨੂੰ ਘੇਰ ਰਹੇ ਨੇ। ਸੁਖਬੀਰ ਬਾਦਲ ਕੋਈ ਦੁੱਧ ਦੇ ਧੋਤੇ ਹੋਏ ਨਹੀਂ, ਨਾ ਹੀ ਉਹਨਾਂ ਦੀ ਕੋਈ ਸਹੁੰ ਖਾਧੀ ਜਾ ਸਕਦੀ ਹੈ। ਪਰ ਗੱਲ ਇਹ ਹੈ ਕਿ ਇਹਨਾਂ ਅਕਾਲੀਆਂ ਦੀਆਂ ਜਿਹੜੀਆਂ ਨੇ ਉਹ ਵਫਾਦਾਰੀਆਂ ਕਿੱਥੇ ਨੇ, ਇਹ ਇੱਕ ਵੱਡਾ ਪਹਿਲੂ ਹਜੇ ਤੱਕ ਬਣਿਆ ਹੋਇਆ। ਬੜੇ ਇਲਜ਼ਾਮ ਨੇ, ਅਕਾਲੀ ਦਲ ਦੇ ਕਈ ਆਗੂਆਂ ਨੇ ਵੱਡੇ ਵੱਡੇ ਇਲਜ਼ਾਮ ਲਾਏ ਨੇ, ਪਰ ਇਹ ਗੱਲ ਇਹ ਹੈ ਕਿ ਇਹਨਾਂ ਦੀਆਂ ਵਫਾਦਾਰੀਆਂ ਦਾ ਕਿੱਥੇ ਨੇ, ਇਹ ਇੱਕ ਵੱਡਾ ਰਾਜ ਹੈ। ਸੂਬੇ 'ਚ ਕੁਝ ਕੁ ਦਿਨਾਂ ਦੇ ਅੰਦਰ ਕਈ ਹੋਰ ਸਿਆਸੀ ਘਟਨਾਵਾਂ ਹੋਣਗੀਆਂ, ਜਿਸ ਤਰ੍ਹਾਂ ਨਾਲ ਇੱਕ ਅੱਧੇ ਦਿਨ 'ਚ ਬੰਦ ਕਮਰਾ ਮੀਟਿੰਗਾਂ ਦਾ ਦੌਰ ਚੱਲਿਆ, ਇਹਦੇ ਬਾਰੇ ਗੱਲ ਵੀ ਕਰਨੀ ਬਣਦੀ ਹੈ। ਪਰ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਹ ਬਾਗੀ ਧੜਾ ਇੰਨੀ ਮੌਕਾ ਪ੍ਰਸਤੀ ਤੇ ਕਿਉਂ ਉਤਰਿਆ ਹੈ? ਕੀ ਉਹਨਾਂ ਦਾ ਮਹਿਜ ਪ੍ਰਧਾਨਗੀ ਤੱਕ ਟੀਚਾ ਹੈ ਜਾਂ ਫਿਰ ਵਾਕਈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਸਹੀ ਲੀਹਾਂ ਤੇ ਤੋਰਨ ਦੀ ਕੋਸ਼ਿਸ਼ ਕਰ ਰਹੇ ਨੇ? ਜੇਕਰ ਉਹ ਸਹੀ ਲੀਹਾਂ ਤੇ ਤੋਰਨ ਦੀ ਕੋਸ਼ਿਸ਼ ਕਰਦੇ ਹੁੰਦੇ ਤਾਂ ਫਿਰ ਉਹ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਨੂੰ ਪਹਿਲਾਂ ਰੱਦੀ ਦੀ ਟੋਕਰੀ 'ਚ ਸੁੱਟਣ ਦੀ ਗੱਲ ਨਾ ਕਰਦੇ, ਕਿਉਂਕਿ ਬੰਦਾ ਉਸੇ ਸਮੇਂ ਹੀ ਸਹੀ ਥਾਂ ਤੇ ਚੱਲਣ ਦੀ ਗੱਲ ਕਰਦਾ। ਭੁੱਲ ਨਹੀਂ ਹੁੰਦੀ, ਸਿਆਸਤਦਾਨ ਕਦੇ ਭੁੱਲ ਨਹੀਂ ਕਰਦਾ। ਸਿਆਸਤਦਾਨ ਜਾਂ ਤਾਂ ਗਲਤੀ ਕਰਦਾ ਜਾਂ ਫਿਰ ਆਪਣਾ ਫਾਇਦਾ ਕਰਦਾ। ਸਿਆਸਤਦਾਨ ਕਦੇ ਭੁੱਲ ਨਹੀਂ ਹੁੰਦੀ, ਸਿਆਸਤ ਦੇ ਵਿੱਚ ਭੁੱਲ ਨਾਂ ਦੀ ਕੋਈ ਚੀਜ਼ ਹੀ ਨਹੀਂ। ਜੇਕਰ ਗਲਤੀ ਹੁੰਦੀ ਹੈ ਤਾਂ ਉਸ ਗਲਤੀ ਦਾ ਨਤੀਜਾ ਤੁਹਾਨੂੰ ਭੁਗਤਣਾ ਪੈਂਦਾ ਹੈ। ਸਿਆਸਤ ਦੇ ਅੰਦਰ ਇਹ ਚੀਜ਼ ਕੰਧ ਤੇ ਲਿਖੀ ਹੋਈ ਹੈ ਕਿ ਸਿਆਸਤ ਅੰਦਰ ਭੁੱਲ ਤੇ ਜਾਂ ਫਿਰ ਉਹਦੀ ਖਿਮਾ ਜਾਚਨਾ ਨਾਂ ਦੀ ਕੋਈ ਚੀਜ਼ ਨਹੀਂ। ਅਕਾਲੀ ਸਿਆਸਤ ਦੇ ਵਿੱਚ ਇਹ ਚੀਜ਼ ਦੇਖੀ ਗਈ ਹੈ ਕਿ ਅਕਾਲੀਆਂ ਨੇ ਪਹਿਲਾਂ ਗਲਤੀਆਂ ਕਰ ਲਈਆਂ ਤੇ ਉਸ ਤੋਂ ਬਾਅਦ ਉਹ ਭੁੱਲਾਂ ਬਖਸ਼ਾਉਣ ਚਲੇ ਗਏ। ਗਲਤੀ ਦੀ ਮਾਫੀ ਨਹੀਂ ਹੁੰਦੀ, ਗਲਤੀ ਦੀ ਸਜ਼ਾ ਹੁੰਦੀ ਹੈ। ਸ਼੍ਰੋਮਣੀ ਅਕਾਲੀ ਦਲ ਭੁਗਤ ਵੀ ਰਿਹਾ, ਇਹ ਆਗੂ ਵੀ ਭੁਗਤ ਰਹੇ ਨੇ। ਇਹ ਆਗੂ ਉਸ ਵੇਲੇ ਕਿੱਥੇ ਸੀ? ਵੱਡਾ ਸਵਾਲ ਤਾਂ ਇਹੀ ਹੈ ਕਿ ਇਹ ਆਗੂ ਉਸ ਵੇਲੇ ਕਦੋਂ ਕੀ ਕਰ ਰਹੇ ਸੀ, ਕਿਉਂ ਨਹੀਂ ਬੋਲੇ, ਕਿਉਂ ਨਹੀਂ ਸੁਖਬੀਰ ਬਾਦਲ ਨੂੰ ਗਲਮੇ ਤੋਂ ਫੜ ਕੇ ਕਿਹਾ ਬਈ ਗਲਤ ਹੋ ਰਿਹਾ ਹੈ, ਇਦਾਂ ਨਹੀਂ ਹੋਣਾ ਚਾਹੀਦਾ, ਸਰਸਾ ਸਾਧ ਨੂੰ ਮਾਫੀ ਨਹੀਂ ਦੇਣੀ ਚਾਹੀਦੀ। ਕੋਰ ਕਮੇਟੀ ਦੇ ਮੈਂਬਰ ਸੀ ਸਾਰੇ, ਇਹ ਸਾਰੇ ਸੁਖਬੀਰ ਬਾਦਲ ਦੀ ਕਿਚਨ ਕੈਬਨਿਟ ਦਾ ਹਿੱਸਾ ਰਹੇ ਨੇ, ਖਾਸ ਕਰਕੇ ਸਿਕੰਦਰ ਸਿੰਘ ਮਲੂਕਾ ਤੇ ਸੁਰਜੀਤ ਸਿੰਘ ਰੱਖੜਾ, ਬੀਬੀ ਜਗੀਰ ਕੌਰ। ਤਾਂ ਇਹਨਾਂ ਨੂੰ ਪਤਾ ਨਹੀਂ ਸੀ? ਇਹਨਾਂ ਨੂੰ ਪਤਾ ਸੀ। ਇਹਨਾਂ ਨੇ ਉਸ ਸਮੇਂ ਸਿਆਸਤ ਕੀਤੀ, ਉਸ ਸਮੇਂ ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਵਫਾਦਾਰੀ ਰਹਾਂਗੇ, ਪਰ ਹੁਣ ਕਿਹਾ ਜਾਂਦਾ ਹੈ ਕਿ ਵੀ ਨਾਗਪੁਰ ਤਾਰਾਂ ਜੁੜੀਆਂ ਨੇ। ਹਾਲਾਂਕਿ ਇਹ 'ਚ ਕਿੰਨੀ ਕੁ ਸੱਚਾਈ ਹੈ, ਇਹ ਵੱਖਰੀ ਗੱਲ ਹੈ। ਕਈ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਨਾਗਪੁਰ ਦਾ ਨਾਂ ਦੇਣ ਲੱਗ ਗਏ। ਇਹ ਚੀਜ਼ਾਂ ਨੇ ਆਉਂਦੇ ਦਿਨਾਂ 'ਚ ਹੋਰ ਸਪਸ਼ਟ ਹੋਣਗੀਆਂ, ਪਰ ਮੈਨੂੰ ਲੱਗਦਾ ਕਿ ਨੈਤਿਕ ਤੌਰ ਤੇ ਅਕਾਲੀ ਦਲ ਦੇ ਇਸ ਬਾਗੀ ਧੜੇ ਨੂੰ ਥੋੜ੍ਹਾ ਸੋਚਣ ਤੇ ਸਮਝਣ ਦੀ ਲੋੜ ਹੈ ਕਿ ਕੀ ਵਾਕਈ ਇੱਦਾਂ ਹੋ ਸਕਦਾ ਹੈ ਕਿ ਤੁਹਾਨੂੰ ਉਦੋਂ ਪਤਾ ਨਾ ਲੱਗਿਆ ਹੋਵੇ ਤੇ ਅੱਜ ਤੁਹਾਨੂੰ ਉਹੀ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਸਹੀ ਲੱਗਦੀ ਹੋਵੇ।